ਉਸ ਨੂੰ ਵੀ ਬਾਰਾਂ ਅੰਕ ਜਿਹੜੇ ਹੈਗੇ ਆ ਅਵੇਲੇਬਲ ਦਿੱਤੇ ਆ।
ਆਊਟ ਆਫ
ਪੰਦਰਾਂ ਆਊਟ ਆਫ ਪੰਦਰਾਂ।
ਆਊਟ ਆਫ ਪੰਦਰਾਂ।
ਪੰਦਰਾਂ ਚੋਂ।
ਨਹੀਂ, ਇਹ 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 ਸਟੇਟ ਲੈਵਲ ਦੀ ਗੱਲ, ਇਹ ਸਟੇਟ ਇਹ ਸਟੇਟ ਦੇ ਆ, ਪਲੱਸ ਟੂ ਵਾਲੇ ਜਿਹੜੇ ਹੈਗੇ ਉਹ ਨੈਸ਼ਨਲ ਦੇ ਆ।
ਇੱਕ ਸਟੇਟ ਹੈ, ਇੱਕ ਨੈਸ਼ਨਲ ਹੈ।
ਇਹ ਜਿਹੜਾ ਦੂਜਾ ਬੱਚਾ ਜੀ, ਉਹ ਕਦਮ ਵਾਲਾ ਜੀ?
ਹਾਂਜੀ।
ਹਾਂਜੀ ਹਾਂਜੀ।
ਮੋਹਿਤ, ਇਹ ਫੋਟੋ ਪੰਡੀ ਦਾ
ਤੇ
ਰਵੀ ਦੇ ਨਾਨ ਮੈਡੀਕਲ ਹੈ।
ਉੱਥੋਂ ਕਢਾ ਲਈ, ਜੇ ਇਹਨਾਂ ਕੋਲ ਕਢਾਈਆਂ ਹੋਈਆਂ ਨਾ ਫਾਰਮਾਂ ਚੋਂ, ਉੱਥੋਂ ਫੋਟੋ ਵਧੀਆ ਆ ਜਾਊ।
ਇਹ ਵੀ ਜਿਹੜਾ ਜਿਹੜਾ ਪਲੱਸ ਟੂ ਦਾ ਗਰੁੱਪ ਦਾ ਕਿਹਾ ਸੀ ਨਾ, ਜਿਹੜਾ ਰਵੀ ਉਦੇ ਸਿੰਘ ਆ, ਇਹ ਸਾਇੰਸ ਗਰੁੱਪ ਦੇ ਵਿੱਚ ਨਾਨ ਮੈਡੀਕਲ ਨਾਲ ਸੰਬੰਧਿਤ ਰੱਖਦਾ।
ਹਾਂ, ਬਾਰਾਂ ਨੰਬਰ ਥਰਡ ਵਾਲਾ।
ਔਰ ਜਿਹੜਾ ਅਸ਼ਵਨੀ ਆ ਬੇਟਾ, ਇਹ ਸਾਇੰਸ ਗਰੁੱਪ ਦਾ ਮੈਡੀਕਲ ਦਾ ਹੈ ਬੱਚਾ।
ਹਾਂਜੀ, ਨਾਮ ਵਾਲੀ ਦੇਖ ਕੇ ਮੈਂ ਤੁਹਾਨੂੰ ਚੈੱਕ ਕਰਾ ਕੇ ਦੱਸ ਦਿੰਦਾ ਕੀ ਪ੍ਰੋਵੀਜ਼ਨਸ ਹੈਗੀਆਂ।
ਇਹ ਨਾ ਇਹ ਨਾ ਔਰ ਬੜੀ ਹੋਰ ਇੱਕ ਇੱਕ ਹੋਰ ਖੁਸ਼ੀ ਦੀ ਗੱਲ ਆ ਵੀ ਜਿਹੜਾ ਸੈਕੰਡ ਬੱਚਾ ਆ, ਇਸ ਨੇ ਆਪਣੇ ਐਡੀਸ਼ਨਲ ਸਬਜੈਕਟ ਬਾਇਓ ਦਾ ਵੀ ਲਿਆ ਹੈਗਾ।
ਹਾਂਜੀ, ਉਹ ਨਾਨ ਮੈਡੀਕਲ ਹੈ, ਬਾਇਓ
ਜਿਹੜਾ ਸੈਕੰਡ ਪੋਜੀਸ਼ਨ ਜਿਸ ਨੇ ਲਈ ਆ, ਐਡੀਸ਼ਨਲ ਸਬਜੈਕਟ ਜਿਹੜਾ ਹੈਗਾ ਸੀ ਬਾਇਓ ਦਾ ਲਿਆ ਹੈਗਾ। ਵੈਸੇ ਉਹ ਨਾਨ ਨਾਨ ਮੈਡੀਕਲ ਚ ਆ, ਬਾਇਓ ਨੇ ਨਾਲ ਜਿਹੜਾ ਐਡੀਸ਼ਨਲ ਤੌਰ ਤੇ ਲਿਆ ਹੈਗਾ।
ਵੈਸੇ ਉਹ ਨਾਨ ਮੈਡੀਕਲ।
ਹਾਂਜੀ ਹਾਂਜੀ, ਸੁਪਰ ਮੈਡੀਕਲ ਦੇ ਅੰਦਰ।
ਅੱਛਾ, ਇਹ ਬੱਚੇ ਜ਼ਿਆਦਾ ਸਰਕਾਰੀ ਸਕੂਲਾਂ ਦੇ ਨੇ ਇਸ ਵਾਰ?
ਉਹ ਤਾਂ ਤੁਹਾਡੇ ਸਾਹਮਣੇ ਆ ਜੀ, ਅਸੀਂ ਦੇਖਤੇ ਆ। ਚਲੋ ਬੱਚੇ ਤਾਂ ਬੱਚੇ ਹੀ ਆ ਸਰਕਾਰੀ।
ਨਹੀਂ, ਸਰਕਾਰੀ ਪ੍ਰਾਈਵੇਟ ਦਾ ਥੋੜਾ ਫਰਕ ਤਾਂ ਹੁੰਦਾ। ਅੱਗੇ ਇਹੀ ਹੁੰਦਾ, ਹੁਣ ਸਰਕਾਰੀ।
ਦੇਖੋ, ਬੱਚਿਆਂ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਆਪਾਂ ਵੇਖਦੇ ਆ, ਅੱਜ ਬੱਚੇ ਜਿਹੜੇ ਹੈਗੇ ਆ ਬਹੁਤ ਹੀ ਟੈਲੈਂਟ ਹੋ ਰਹੇ ਹੈਗੇ ਆ। ਦੇਖੋ, ਪੂਰੇ ਦੇ ਪੂਰੇ ਨੰਬਰ ਲੈ ਕੇ ਜਾ ਰਹੇ ਨੇ ਔਰ ਉਹਦੇ ਵਿੱਚ ਚਾਹੇ ਜਿਹੜੇ ਹੈਗੇ ਆ ਕੁਆਲਿਟੀ ਆਫ ਐਜੂਕੇਸ਼ਨ ਲੈ ਲਈਏ ਜਾਂ ਜਿਹੜੇ ਹੈਗੇ ਆ ਗੁਰੂਆਂ ਦੀ, ਜਿਹੜੇ ਉਹਨਾਂ ਨੂੰ ਪੜ੍ਹਾਉਂਦੇ ਟੀਚਰ, ਅਧਿਆਪਕਾਂ ਦੀ ਮਿਹਨਤ ਸਦਕਾ ਬਹੁਤ ਹੀ ਵਧੀਆ ਬੱਚੇ ਅੱਗੇ ਜਾ ਰਹੇ
ਸਰ, ਆਰ ਐਲ ਕਿੰਨੇ ਆ ਬਾਰ੍ਹਵੀਂ ਦੇ?
ਆ ਰਹੇ
ਕਿਹੜੀ ਗੇਮ ਲਈ?
ਆਰ
ਪਲੱਸ ਟੂ ਦੇ।
ਆਰ ਐਲ ਕਿੰਨੇ ਰੁਪਏ?
ਆਰ ਐਲ ਦੱਸੇ ਜੀ, ਅੱਠਵੀਂ ਤੇ ਬਾਰ੍ਹਵੀਂ।
ਇੱਕ ਮਿੰਟ, ਮੈਂ
ਆਰ
ਆਰ ਐਲ ਰੈਗੂਲਰ ਦਾ ਇੱਕ ਹੈ, ਓਪਨ ਦਾ ਇੱਕ ਹੈ।
ਸਰ, ਵਿਦ ਹੈਲਡ ਹੈ ਇੱਕ ਸੌ ਅੜਸਠ।
ਜਿਹੜੇ ਪਲੱਸ ਟੂ ਦੇ ਪਲੱਸ ਟੂ ਦੇ ਜਿਹੜੇ ਬੱਚੇ ਨੇ, ਮੈਂ ਫੇਰ ਰਿਪੀਟ ਕਰ ਦਿੰਦਾ ਹੈਗਾ ਜੀ, ਟੋਟਲ ਬੱਚੇ ਦੋ ਲੱਖ ਚੁਰਾਸੀ ਹਜ਼ਾਰ ਚਾਰ ਸੌ ਬਵੰਜਾ ਨੇ ਅਪੀਅਰਡ ਹੋਏ।
ਉਹ ਹੋ ਗਿਆ, ਉਹ ਹੋ ਗਿਆ।
ਉਹਦੇ ਲਈ ਉਹਦੇ ਵਿੱਚੋਂ ਦੋ ਲੱਖ ਚੌਂਹਠ ਹਜ਼ਾਰ ਛੇ ਸੌ ਬਾਹਠ ਬੱਚੇ ਪਾਸ, ਠੀਕ ਹੈ ਜੀ। ਔਰ ਜਿਹੜੀ ਕੰਪਾਰਟਮੈਂਟ ਆ, ਜਿਹਨੂੰ ਸਪਲੀ ਕਹਿੰਦੇ ਆ, ਸੋਲਾਂ ਹਜ਼ਾਰ ਛੇ ਸੌ ਇਕਤਾਲੀ ਬੱਚਿਆਂ ਦੀ, ਠੀਕ ਹੈ ਕਿ ਨਹੀਂ? ਔਰ ਉਨੱਤੀ ਸੌ ਇਕਿਆਸੀ ਬੱਚੇ ਜਿਹੜੇ ਹੈਗੇ ਆ ਫੇਲ ਹੋਏ ਨੇ, ਸਫਲ ਨਹੀਂ ਹੋਏ। ਔਰ ਜਿਨ੍ਹਾਂ ਦਾ ਵਿਦ ਹੈਲਡ ਕੀਤਾ ਹੈਗਾ, ਇੱਕ ਸੌ ਅਠਾਹਠ ਬੱਚੇ ਨੇ, ਉਹ ਕਿਸੇ ਨਾ ਕਿਤੇ ਫੀਸ ਜਾਂ ਕੋਈ ਹੋਰ ਕਾਰਨ ਕਰਕੇ ਜਿਹੜਾ ਹੈਗਾ ਉਹ ਉਹਦੇ ਵਿੱਚ ਆਏ ਹੈਗੇ।
ਆਰ ਆਰ ਐਲ ਵਗੈਰਾ ਸਾਰੇ ਵਿੱਚ ਹੀ ਹੈ।